ਮੈਂ ਸਮਝਦਾ ਕਿ ਇਹ ਇੱਕ ਪੰਜਾਬ ਦੇ ਲੋਕਾਂ ਦਾ ਏਕਾ, ਇਕੱਠਿਆਂ ਰਹਿਣਾ, ਉਹ ਭਾਵੇਂ ਵੱਖ-ਵੱਖ ਪਾਰਟੀਆਂ ਦੇ, ਕਾਂਗਰਸ ਪਾਰਟੀ ਹੈ, ਹੋਰ ਪਾਰਟੀਆਂ ਨੇ ਇਸ ਮੁੱਦੇ ਦਾ ਸਖਤ ਵਿਰੋਧ ਕੀਤਾ। ਤੇ ਰਾਹੁਲ ਗਾਂਧੀ ਜੀ ਦਾ ਵੀ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਖਤ ਸ਼ਬਦਾਂ 'ਚ ਸਾਰਿਆਂ ਨੂੰ ਕਿਹਾ ਵੀ ਤਕੜੇ ਹੋ ਕੇ ਦਿਨ ਰਾਤ ਕਰ ਦਿਓ। ਸਰਕਾਰ ਨੇ ਮੰਨ ਲਿਆ ਕਿ ਅਸੀਂ ਗਲਤ ਸੀ। ਪੰਜਾਬ ਦੇ ਲੋਕ ਤੇ ਕਿਸਾਨ, ਪੰਜਾਬੀਅਤ ਤਾਂ ਬਚਦੀ ਹੈ ਜੇ ਖੇਤੀ ਸੂਬੇ ਨੂੰ ਅਸੀਂ ਖੇਤੀ ਦੀ ਜ਼ਮੀਨ ਉਜਾੜਨ ਤੋਂ ਬਚਾ ਲਾਂਗੇ। ਉਹਨਾਂ ਮਾਨ ਸਾਹਿਬ ਨੇ ਵੀ, ਮੈਂ ਸਮਝਦਾ ਭਾਵੇਂ ਉਹਦਾ ਕੇਂਦਰ ਦੀ ਆਪਣੀ ਲੀਡਰਸ਼ਿਪ ਦਾ ਦਬਾਅ ਹੋਵੇ ਤੇ ਭਾਵੇਂ ਕਿਸੇ ਹੋਰ ਕੋਈ ਗਲਤ ਦਬਾਅ ਹੋਵੇ, ਉਹਨਾਂ ਨੇ ਸਮਝ ਲਿਆ ਕਿ ਕੈਬਨਿਟ ਨੇ ਕਿ ਅਸੀਂ ਪੰਜਾਬ 'ਚ ਰਹਿਣਾ ਹੈ।
ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ ਪੰਜਾਬ ਸਰਕਾਰ ਵੱਲੋਂ ਵਾਪਸ ਜ਼ਰੂਰ ਲੈ ਲਈ ਗਈ ਆ, ਪਰ ਜਿੱਥੇ ਕਿ ਵਿਰੋਧੀ ਪਾਰਟੀਆਂ ਵੱਲੋਂ ਪੰਜਾਬ ਸਰਕਾਰ ਦੇ ਨੱਕ ਦੇ ਵਿੱਚ ਦਮ ਲਿਆ ਦਿੱਤਾ ਸੀ, ਉਸ ਨੂੰ ਲੈ ਕੇ ਸਰਕਾਰ ਕਿਤੇ ਨਾ ਕਿਤੇ ਜ਼ਰੂਰ ਝੁਕੀ ਆ, ਜਿਸ ਦੇ ਨਾਲ ਪੰਜਾਬ ਦਾ ਕਿਸਾਨ ਖੁਸ਼ ਨਜ਼ਰ ਆ ਰਿਹਾ। ਉੱਥੇ ਵਿਰੋਧੀ ਪਾਰਟੀਆਂ ਵੀ ਕਿਤੇ ਨਾ ਕਿਤੇ ਖੁਸ਼ ਨਜ਼ਰ ਆ ਰਹੀਆਂ ਨੇ। ਜਦੋਂ ਕਿਸੇ ਦੀ ਗੋਡੀ ਲੱਗਦੀ ਹੈ ਤਾਂ ਵਿਰੋਧੀ ਕਹਿੰਦੇ ਜ਼ਰੂਰ ਖੁਸ਼ ਲੱਗਦੇ ਨੇ। ਗੱਲਬਾਤ ਕਰਾਂਗੇ, ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਨੇ ਸਾਧੂ ਸਿੰਘ ਧਰਮਸੋਤ, ਕਿਉਂ ਇਹਨਾਂ ਵੱਲੋਂ ਵੀ ਪਿਛਲੇ ਦਿਨੀ ਪਟਿਆਲਾ ਦੇ ਵਿੱਚ ਇੱਕ ਵੱਡਾ ਪ੍ਰਦਰਸ਼ਨ ਕੀਤਾ ਗਿਆ ਸੀ, ਜਿਸ ਦੇ ਵਿੱਚ ਕਾਂਗਰਸ ਦੇ ਦਿੱਗਜ ਆਗੂ ਪਹੁੰਚੇ ਸਨ। ਧਰਮਸੋਤ ਜੀ, ਕਿਸ ਤਰ੍ਹਾਂ ਦੇਖਦੇ ਹੋ ਇਹ ਜਿਹੜਾ ਪਾਲਿਸੀ ਵਾਪਸ ਲਈ ਹੈ ਪੰਜਾਬ ਸਰਕਾਰ ਨੇ?
ਮੈਂ ਸਮਝਦਾ ਕਿ ਇਹ ਇੱਕ ਪੰਜਾਬ ਦੇ ਲੋਕਾਂ ਦਾ ਏਕਾ, ਇਕੱਠਿਆਂ ਰਹਿਣਾ, ਉਹ ਭਾਵੇਂ ਵੱਖ-ਵੱਖ ਪਾਰਟੀਆਂ ਦੇ, ਕਾਂਗਰਸ ਪਾਰਟੀ ਹੈ, ਹੋਰ ਪਾਰਟੀਆਂ ਨੇ ਇਸ ਮੁੱਦੇ ਦਾ ਸਖਤ ਵਿਰੋਧ ਕੀਤਾ। ਔਰ ਖਾਸ ਕਰਕੇ ਕਿਉਂ ਵਿਰੋਧ ਕੀਤਾ ਕਿ ਪੰਜਾਬ ਇੱਕ, ਮਾਨ ਸਾਹਿਬ, ਖੇਤੀ ਸੂਬਾ, ਖੇਤੀ ਆਧਾਰ ਤੇ ਚੱਲਦਾ ਹੈ। ਤੇ ਜੇ ਖੇਤਾਂ 'ਚ ਕੁਝ ਹੁੰਦਾ, ਖੇਤਾਂ 'ਚ ਫਸਲ ਹੁੰਦੀ ਹੈ, ਚੰਗੀ ਹੁੰਦੀ ਹੈ, ਮੰਡੀ 'ਚ ਜਾਂਦੀ ਹੈ, ਸਾਰਾ ਚੱਕਾ ਜਿਹੜਾ ਘੁੰਮਦਾ ਨਾ, ਖੇਤੀ ਦੇ ਨਾਲ ਹੀ ਚੱਲਦਾ ਹੈ। ਇਹ ਕੋਈ ਗੁੜਗਾਉਂ ਤਾਂ ਹੈ ਨਹੀਂ ਕੋਈ ਇੰਡਸਟਰੀ ਏਰੀਆ ਤਾਂ ਹੈ ਨਹੀਂ। ਇੱਥੇ ਤਾਂ ਪੰਜਾਬ ਆ ਜਿਹੜਾ ਖੇਤੀਬਾੜੀ ਦੇ ਸੂਬਾ, ਖੇਤੀਬਾੜੀ ਤੇ ਚੱਲਦਾ, ਨਿਰਭਰ ਹੈ। ਔਰ ਮੈਂ ਸਮਝਦਾ ਕਾਂਗਰਸ ਪਾਰਟੀ ਨੇ ਜੇ ਇੱਕ ਵੱਡਾ ਪ੍ਰਧਾਨ ਤੇ ਸਾਰੇ ਸਾਥੀਆਂ ਨੇ ਵੱਡਾ ਰੋਲ ਜੇ ਨਿਭਾਇਆ ਹੈ, ਜਦੋਜਹਿਦ ਕੀਤੀ ਹੈ। ਔਰ ਉੱਥੇ ਰਾਹੁਲ ਗਾਂਧੀ ਜੀ ਦਾ ਵੀ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਖਤ ਸ਼ਬਦਾਂ 'ਚ ਸਾਰਿਆਂ ਨੂੰ ਕਿਹਾ ਵੀ ਤਕੜੇ ਹੋ ਕੇ ਦਿਨ ਰਾਤ ਕਰ ਦਿਓ, ਔਰ ਪੰਜਾਬ ਦਾ ਕਿਸਾਨ ਜੇ ਨਹੀਂ ਬਚੇਗਾ ਤੇ ਪੰਜਾਬ ਨਹੀਂ ਬਚੇਗਾ। ਔਰ ਕਾਂਗਰਸ ਪਾਰਟੀ ਦੇ ਇੱਕ ਇੱਕ ਵਰਕਰ ਨੇ, ਭਾਵੇਂ ਬੁਲਾਰਿਆਂ ਦੇ ਟਾਈਮ 'ਚ ਕੋਈ ਬੋਲਣ ਵਾਲਾ ਸੀ, ਕੋਈ ਇਕੱਠ ਕਰਨ ਵਾਲਾ ਸੀ, ਕੋਈ ਗੱਡੀਆਂ ਲਿਆਉਣ ਵਾਲਾ ਸੀ, ਇੱਕ ਪ੍ਰਦਰਸ਼ਨ ਕਰਨਾ ਸੀ, ਆਪਣਾ ਰੋਸ ਕਰਨਾ ਸੀ, ਸਰਕਾਰ ਨੂੰ ਕਹਿਣਾ ਸੀ ਵੀ ਇਹ ਤੁਹਾਡਾ ਕਦਮ ਗਲਤ ਹੈ। ਔਰ ਮੈਂ ਸਮਝਦਾ ਕਿ ਅੱਜ ਬੜੀ ਖੁਸ਼ੀ ਹੋਈ ਆ ਮੈਨੂੰ ਜਦੋਂ ਸਰਕਾਰ ਨੇ ਮੰਨ ਲਿਆ ਕਿ ਅਸੀਂ ਗਲਤ ਸੀ। ਪੰਜਾਬ ਦੇ ਲੋਕ ਤੇ ਕਿਸਾਨ, ਪੰਜਾਬੀਅਤ ਤਾਂ ਬਚਦੀ ਹੈ ਜੇ ਖੇਤੀ ਸੂਬੇ ਨੂੰ ਅਸੀਂ ਖੇਤੀ ਦੀ ਜ਼ਮੀਨ ਉਜਾੜਨ ਤੋਂ ਬਚਾ ਲਾਂਗੇ। ਉਹਨਾਂ ਨੇ ਜਿਹੜਾ ਕਾਨੂੰਨ ਸੀ ਲੈਂਡ ਪੂਲਿੰਗ ਵਾਲਾ ਵਾਪਸ ਲਿਆ। ਮੈਂ ਸਮਝਦਾ ਕਿ ਮੈਂ ਇਉਂ ਨਹੀਂ ਕਹਿੰਦਾ ਕਿ ਸਾਡੀ ਬਹੁਤ ਵੱਡੀ ਜਿੱਤ ਹੋ ਗਈ ਆ ਜੀ, ਇਹ ਹੋ ਗਿਆ ਜੀ। ਕਈ ਵਾਰੀ ਬੰਦਾ ਭੁਲੇਖਿਆਂ 'ਚ ਹੁੰਦਾ, ਕਹਿੰਦਾ ਰੰਡੀ ਤਾਂ ਰੰਡੇਪਾ ਕੱਟ ਲੈਂਦੀ ਹੈ, ਤੇ ਕਈ ਵਾਰੀ ਨਾ ਸ਼ਰਾਰਤੀ ਲੋਕ ਨੇ ਜਿਹੜੇ ਉਹ ਨਹੀਂ ਕੱਟਣ ਦਿੰਦੇ।
ਲੋਕ ਨਹੀਂ ਕੱਟਣਾ, ਉਹ ਨਹੀਂ ਕੱਟਣ,
ਮੈਂ ਸਮਝਦਾ ਮਾਨ ਸਾਹਿਬ ਕਿ ਸਰਕਾਰ ਨੇ, ਮੈਂ ਸਮਝਦਾ ਦੇਰ ਆਈ ਦਰੁਸਤ ਆਈ ਹੈ। ਮੈਂ ਧੰਨਵਾਦੀ ਵੀ ਹਾਂ। ਉਹ ਅੱਜ ਪੰਜਾਬ ਦੇ ਪ੍ਰਤੀ ਉਹਨਾਂ ਨੇ ਫੈਸਲਾ ਜਿਹੜਾ ਗਲਤ ਸੀ ਵਾਪਸ ਲਿਆ।
ਬਿਲਕੁਲ। ਬਿਲਕੁਲ। ਜਦੋਂ ਇਸ ਜਿਹੀਆਂ ਪਾਲਿਸੀਆਂ ਧਰਮਸੋਤ ਜੀ ਬਣਦੀਆਂ ਨੇ, ਕਿ ਸਰਕਾਰਾਂ ਸੋਚਦੀਆਂ ਨੇ ਵੀ ਆਪਣੇ ਸੂਬੇ ਦੇ ਹਿੱਤ ਲਈ ਹੈ ਜਾਂ ਨੁਕਸਾਨ ਦੇ ਲਈ ਹੈ?
ਇਹਦੇ ਚ ਨਾ ਮਾਨ ਸਾਹਿਬ ਕਈ ਵਾਰੀ ਬੰਦੇ ਦੀ ਨਾ ਮਜਬੂਰੀਆਂ ਹੋ ਜਾਂਦੀਆਂ, ਬੰਦਾ ਹੀ ਆ ਪਰ ਰੱਬ ਤਾਂ ਹੈ ਨਹੀਂ। ਕਈ ਵਾਰੀ ਤੁਸੀਂ ਦੇਖਿਆ ਪਿਛਲੇ ਸਮੇਂ 'ਚ ਵੀ ਜਦੋਂ ਸੈਂਟਰ ਦੀ ਸਰਕਾਰ ਨੇ ਕਾਲੇ ਕਾਨੂੰਨ ਖੇਤੀ ਦੇ ਲਿਆਂਦੇ ਸੀ ਔਰ ਸਾਰੇ ਹਿੰਦੁਸਤਾਨ 'ਚ ਹਾਹਾਕਾਰ ਮਚ ਗਈ ਸੀ, ਔਰ ਬਾਦਲ ਸਾਹਿਬ ਦੀ ਪਾਰਟੀ ਉਦੋਂ ਬੀਜੇਪੀ ਨਾਲ ਸਮਝੌਤਾ ਸੀ,
ਅਲੱਗ ਹੋਣਾ ਪਿਆ।
ਉਹਨਾਂ ਨੂੰ ਸਮਝੌਤਾ ਸੀ, ਉਹਨਾਂ ਨੂੰ ਨਾਲ ਰਹਿ ਕੇ ਵਿੱਚ ਉਹ ਕਾਨੂੰਨ ਪਾਸ ਤਾਂ ਕਰਵਾਏ, ਜਿਵੇਂ ਅੱਜ ਹੁਣ ਆ ਹੋਇਆ ਲੈਂਡ ਪੂਲਿੰਗ ਵਾਲਾ ਪਾਸ ਤਾਂ ਕਰਵਾਏ। ਜਦੋਂ ਪੰਜਾਬ ਦੇ ਲੋਕ, ਕਿਸਾਨ, ਸਾਰੀਆਂ ਪਾਰਟੀਆਂ ਨੇ ਵਿਰੋਧ ਕੀਤਾ, ਆਖਰਕਾਰ ਬਾਦਲ ਸਾਹਿਬ ਨੇ ਸਮਝਿਆ ਕਿ ਪੰਜਾਬ ਨਾਲ ਖੜਨਾ ਚਾਹੀਦਾ, ਪੰਜਾਬ ਦੇ ਕਿਸਾਨ ਨਾਲ ਖੜਨਾ ਚਾਹੀਦਾ, ਪੰਜਾਬ ਦੇ ਲੋਕਾਂ ਨਾਲ ਖੜਨਾ ਚਾਹੀਦਾ, ਅਸੀਂ ਗਲਤ ਹੈ। ਤਾਂ ਉਹਨਾਂ ਨੇ ਸਮਝ ਕੇ ਮੌਕੇ ਦੀ ਗੱਲ ਨੂੰ, ਮੈਂ ਸਮਝਦਾ ਆਪਣੀ ਗਲਤੀ ਨੂੰ ਸੁਧਾਰਿਆ, ਉਹਨਾਂ ਨੇ ਉਹ ਵਾਪਸ ਲਿਆ ਔਰ ਬੀਜੇਪੀ ਦਾ ਖਹਿੜਾ ਛੱਡ ਕੇ ਬੀਬੀ ਹਰਸਿਮਰਤ ਕੌਰ ਬਾਦਲ ਮਿਨਿਸਟਰੀ ਤੋਂ ਅਸਤੀਫਾ ਦੇ ਕੇ ਆਏ ਸੀ। ਇਵੇਂ ਜਿਵੇਂ ਮਾਨ ਸਾਹਿਬ ਨੇ ਵੀ, ਮੈਂ ਸਮਝਦਾ ਭਾਵੇਂ ਉਹਦਾ ਕੇਂਦਰ ਦੀ ਆਪਣੀ ਲੀਡਰਸ਼ਿਪ ਦਾ ਦਬਾਅ ਹੋਵੇ ਤੇ ਭਾਵੇਂ ਕਿਸੇ ਹੋਰ ਕੋਈ ਗੱਲ ਦਬਾਅ ਹੋਵੇ, ਉਹਨਾਂ ਨੇ ਸਮਝ ਲਿਆ ਕਿ ਕੈਬਨਿਟ ਨੇ ਕਿ ਅਸੀਂ ਪੰਜਾਬ 'ਚ ਰਹਿਣਾ, ਅਸੀਂ ਜੇ ਪੰਜਾਬ 'ਚ ਰਹਿਣਾ, ਅਸੀਂ ਦਿੱਲੀ ਨਹੀਂ ਜਾਣਾ, ਅਸੀਂ ਕਿਤੇ ਹੋਰ ਸੂਬੇ 'ਚ ਨਹੀਂ ਜਾਣਾ, ਪੰਜਾਬੀਆਂ ਨਾਲ ਆਖਰਕਾਰ ਸਾਡੀ ਮਿਲਣ ਵਰਤਨ ਤਾਂ ਪੰਜਾਬੀਆਂ ਨਾਲ ਰਹਿਣੀ ਆ ਨਾ।
ਉਹਨਾਂ ਨੇ ਮੈਂ ਸਮਝਦਾ ਕਿ ਸਹੀ ਕਦਮ ਚੁੱਕਿਆ। ਉਹ ਭਾਵੇਂ ਆਪਣੀ ਸੋਚ ਸਮਝ ਲਓ, ਉਹਨਾਂ ਦੇ ਸਾਥੀਆਂ ਨੇ ਵਿਚਾਰ ਵਟਾਂਦਰਾ ਕੀਤਾ, ਉਹ ਯਾਰ ਸਾਰੇ ਹੀ ਲੋਕ ਵਿਰੋਧ ਕਰਦੇ ਨੇ। ਦੇਖੋ, ਕਾਂਗਰਸ ਵੀ ਵਿਰੋਧ ਕਰਦੀ ਆ, ਅਕਾਲੀ ਦਲ ਵੀ, ਕਾਮਰੇਡ ਵੀ, ਸਾਰੇ। ਇਹ ਮੁੱਦਾ ਵਾਕਈ ਵਾਪਸ ਲੈਣ ਜੋਗਾ, ਉਹਨਾਂ ਨੇ ਇਸ ਗੱਲ ਨੂੰ ਮੰਨਿਆ ਔਰ ਵਾਪਸ ਲਿਆ। ਔਰ ਮੈਂ ਸਮਝਦਾ ਪੰਜਾਬ ਔਰ ਪੰਜਾਬੀਅਤ ਦੀ ਇਹ ਵੱਡੀ ਜਿੱਤ ਹੋਈ ਆ। ਅੱਗੇ ਨੂੰ ਕੋਈ ਐਸੀ ਗੱਲ ਕਰੇਗਾ, ਬੜੀ ਸੋਚ ਸਮਝ ਕੇ ਕਰੇਗਾ ਵੀ ਪੰਜਾਬ ਦੇ ਨਾਲ ਧੱਕਾ ਹਰਗਿਜ਼ ਕਦੇ ਪੰਜਾਬੀਆਂ ਨੂੰ ਮਨਜ਼ੂਰ ਨਹੀਂ ਹੁੰਦਾ।
ਬਿਲਕੁਲ। ਇੱਕ ਗੱਲ ਹੋਰ ਵੀ ਸਾਨੂੰ ਦੱਸੋ ਇਸ ਬਾਰੇ, ਜਿਹੜੀ ਪਾਲਿਸੀ ਆ, ਹਰਜੋਤ ਬੈਂਸ ਦਾ ਪਿਛਲੇ ਦਿਨ ਜਿਹੜੇ ਸਿੱਖਿਆ ਮੰਤਰੀ ਉਹਨਾਂ ਦਾ ਬਿਆਨ ਵੀ ਸੀ, ਇਹ ਪਿਛਲੀਆਂ ਸਰਕਾਰਾਂ ਦੀ ਕਹਿੰਦੇ ਪਾਲਿਸੀਆਂ ਸੀ, ਅਸੀਂ ਨਹੀਂ ਇਹ ਪਾਲਿਸੀ ਲੈ ਕੇ ਆਏ ਸੀ। ਤੁਹਾਡੀ ਸਰਕਾਰ ਵੇਲੇ ਤਾਂ ਨਹੀਂ ਕਿਤੇ ਪਾਲਿਸੀ ਬਣੀ ਸੀ?
ਮੇਰੀ ਗੱਲ ਸੁਣੋ, ਸਾਡੀ ਸਰਕਾਰ ਵੇਲੇ ਜੇ ਪਾਲਿਸੀਆਂ ਬਣੀਆਂ ਸੀ, ਕਿਸੇ ਨੇ ਵਿਰੋਧ ਨਹੀਂ ਕੀਤਾ, ਉਹਨਾਂ ਨੂੰ ਬਣਦਾ ਹੱਕ ਦਿੱਤਾ ਗਿਆ ਸੀ। ਜੇ ਦੇਖੋ ਸਰਕਾਰਾਂ ਬਣਦੀਆਂ, ਸੜਕਾਂ ਨਿਕਲਦੀਆਂ, ਰੇਲ ਗੱਡੀਆਂ ਨਿਕਲਦੀਆਂ ਨੇ, ਉਹਦੇ ਚੋਂ ਕਿਸਾਨ ਨੂੰ ਪੈਸੇ ਮਿਲਦੇ ਆ, ਉਹਨੂੰ ਨਗਦ ਪੈਸੇ ਮਿਲਣ। ਜੇ ਕਿਸਾਨ ਨੂੰ ਫਾਇਦਾ ਤਾਂ ਜੇ ਉਹਦੀ ਲੱਖ ਦੀ ਜ਼ਮੀਨ ਆ, ਉਹਨੂੰ 10 ਲੱਖ ਰੁਪਈਆ ਮਿਲੇ, ਉਹ ਕਿਤੇ ਗੁਆਂਢ 'ਚ ਲੈ ਲੇਗਾ, ਦੂਸਰੇ ਪਿੰਡ ਜਾ ਕੇ ਜ਼ਮੀਨ ਲੈ ਲੇਗਾ, ਇੱਥੇ ਨਹੀਂ ਮਿਲਦਾ ਕਿਸੇ ਹੋਰ ਪਾਸੇ ਲੈ ਲੇਗਾ, ਪਰ ਕਿਸਾਨ ਦਾ ਤਾਂ ਖੇਤੀ ਬਗੈਰ ਗੁਜ਼ਾਰਾ ਨਹੀਂ ਨਾ। ਜੇ ਅੱਜ ਆਪਾਂ ਕਹਿ ਦਈਏ ਆਹ ਜ਼ਮੀਨ ਆ ਜੀ, ਆਹ ਜ਼ਮੀਨ ਤੁਹਾਡੀ ਹੋਵੇ ਮਾਨ ਸਾਹਿਬ, ਆਹ 10 ਕਿੱਲੇ ਨੇ, 3 ਕਿੱਲੇ ਤੁਹਾਨੂੰ ਦਿੱਤੇ ਜੀ, ਮੈਂ ਕਿਹੜਾ ਦਾਨ ਕਰਤਾ, ਜ਼ਮੀਨ ਤਾਂ ਤੇਰੀ ਹੈ। ਤੁਹਾਨੂੰ 40 ਸਾਲ 50 ਸਾਲ ਉਡੀਕ ਕਰਨਾ ਪਵੇ, ਤੁਹਾਡਾ ਪਲਾਟ ਵੱਧ ਜਾਏਗਾ ਜੀ, ਤੁਹਾਡੀ ਕਰੋੜਾਂ ਦੀ ਹੋ ਜਾਏਗੀ। ਉਹ ਕੀ ਕਰੇਗਾ ਜਿਹਨੇ ਰੋਜ਼ ਕਮਾ ਕੇ ਖਾਣਾ ਸੀ? ਕਿਸਾਨ ਨੇ ਤਾਂ ਖੇਤੀ 'ਚੋਂ ਰੋਜ਼ ਖਾਣਾ ਸੀ। ਤੁਹਾਡੀ ਜ਼ਮੀਨ ਤੁਹਾਨੂੰ ਤੀਜਾ ਹਿੱਸਾ ਦੇ ਕੇ ਅਸੀਂ ਦਾਨੀ ਸੱਜਣ ਬਣ ਗਏ, ਤੁਸੀਂ ਲੈਣ ਵਾਲੇ ਬਣ ਗਏ।
ਬਿਲਕੁਲ। ਜਿਹੜੇ ਜਿੱਥੇ ਤੁਹਾਡੀ ਇੰਟਰਵਿਊ ਹੋ ਰਹੀ ਆ, ਇਹ ਵੀ ਘੱਟ ਤੋਂ ਘੱਟ 200-300 ਵੀਘੇ ਜ਼ਮੀਨ ਆ ਆਹ ਵੀ ਤੁਹਾਨੂੰ ਤਸਵੀਰਾਂ ਅਸੀਂ ਦਿਖਾਉਂਦੇ ਹਾਂ, ਸਾਡੇ ਸਾਹਮਣੇ ਦੇਖ ਸਕਦੇ ਹੋ।
ਜੀ। ਜੀ।
ਯਾਰ ਇੱਥੇ ਦੀ ਹੁਣ ਤੱਕ ਧਰਮਸੋਤ ਜੀ ਕੋਈ ਵਸੋਂ ਹੋ ਸਕੀ, ਇੱਥੇ ਲੋਕ ਨਹੀਂ ਰਹਿ ਸਕੇ। ਉਹ 45,000 ਏਕੜ ਪੰਜਾਬ ਦੀ ਜ਼ਮੀਨ ਤੇ ਜਿਹੜੀ ਪੰਜਾਬ ਸਰਕਾਰ ਨੇ ਰਿਕਵਾਇਰ ਕਰਨੀ ਸੀ, ਉਹ ਕਦੋਂ ਤੱਕ ਭਰਦੀ?
ਮੈਂ ਇਹੀ ਕਹਿਣਾ, ਗੱਲ ਤਾਂ ਇਹ ਆ, ਫਿਰ ਅਗਲੇ ਸੁਣਨ ਵਾਲੇ ਨੂੰ ਬੁਰਾ ਲੱਗਦਾ। ਉਹ ਸੁਣਨ ਵਾਲੇ ਨੂੰ ਬੁਰਾ ਲੱਗਦਾ, ਕਹਿੰਦੇ ਲਾਗੀਆਂ ਨੇ ਲਾਗ ਲੈਣੇ ਨੇ, ਜਾਂਦੀ ਰੰਡੀ ਹੋ ਜੇ, ਪੰਜਾਬ ਦੀ ਕਹਾਵਤ ਹੈ, ਜਾਂਦੀ ਰੰਡੀ ਹੋ ਜੇ, ਲਾਗੀਆਂ ਨੇ ਲਾਗ ਲੈ ਕੇ ਰਾਹ ਪੈਣਾ। ਗੱਲ ਹੈ, ਇੱਥੇ ਵੀ ਲਾਗੀ ਇਕੱਠੇ ਹੋਏ ਸੀਗੇ। ਮੈਂ ਸਮਝਦਾ ਕਿ ਵਪਾਰੀਆਂ ਦੇ ਨਾਲ ਸੌਦੇਬਾਜ਼ੀ ਕਈ ਬੰਦੇ ਕਰਾਉਣ ਵਾਲੇ ਫਿਰਦੇ ਸੀਗੇ, ਉਹਨਾਂ ਰਾਹ ਪੈਣੇ। ਤਾਂ ਚੰਡੀਗੜ੍ਹ ਪੂਰੀ ਤਰ੍ਹਾਂ ਨਹੀਂ ਵਸਿਆ, 70 ਸਾਲ ਹੋ ਗਏ ਉਹਨੂੰ ਲੱਗੇ ਨੂੰ।
ਬਿਲਕੁਲ।
ਇਹ ਕਿੱਥੇ ਕਲੋਨੀ ਆ ਅਜੇ ਕਿਹੜੀਆਂ? ਆਹ ਦੇਖੋ, 20 ਸਾਲ ਤਾਂ ਕਲੋਨੀ ਨੂੰ ਹੋ ਗਏ, ਕੋਈ ਵਸਿਆ ਘਰ? ਕਦੋਂ ਵਿਕੇ, ਕਦੋਂ ਕਿਸਾਨ ਨੂੰ ਆਊ, ਉਦੋਂ ਤੱਕ ਕਿਸਾਨ ਦਾ ਪੱਤਣ ਹੋ ਜਾਏਗਾ।
ਇਹ ਚੀਜ਼ਾਂ ਸੋਚਣ ਵਾਲੀਆਂ। ਹਰ ਸ਼ਹਿਰ ਦੇ ਵਿੱਚ 5, 20-20, 25-25 ਏਕੜ 'ਚ ਕਲੋਨੀਆਂ ਕੱਟੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਹਨਾ? ਤੇ ਜਿਹੜਾ ਪੰਜਾਬ ਦਾ ਨੌਜਵਾਨ ਉਹ ਵਿਦੇਸ਼ਾਂ ਦੀ ਧਰਤੀ ਰੁੱਖ ਕਰ, ਇੱਥੇ ਰਹਿ ਕਿਹੜਾ ਗਿਆ ਇੱਥੇ?
ਗੱਲ ਤਾਂ ਇਹੀ ਹੈ ਨਾ, ਜਿਹੜੀ ਜ਼ਰੂਰਤ ਨਹੀਂ ਚੀਜ਼ ਦੀ, ਕਿਸਾਨ ਨੂੰ ਆਪਾਂ ਉਜਾੜ ਰਹੇ ਹਾਂ। ਤੇ ਜਿਹੜੀ ਚੀਜ਼ ਦੀ ਜ਼ਰੂਰਤ ਨਹੀਂ ਹੈ, ਪਹਿਲਾਂ ਹੀ ਮਕਾਨ ਖਾਲੀ, ਪਹਿਲਾਂ ਪੰਜ ਪੰਜ ਬੱਚੇ ਹੁੰਦੇ, ਹੁਣ ਤਾਂ ਇੱਕ ਇੱਕ ਬੱਚੇ ਦੇ ਆਧਾਰ ਤੇ ਰਹਿ ਗਿਆ ਪਰਿਵਾਰ, ਉਹਨਾਂ ਵਾਸਤੇ ਘਰ ਆਪਣੇ ਜੋਗੇ ਹੈਗੇ ਨੇ। ਸੋ ਮੇਰੇ ਕਹਿਣ ਦਾ ਭਾਵ ਮਾਨ ਸਾਹਿਬ, ਇਹ ਸਰਾਸਰ ਗਲਤ ਸੀਗੀ ਸਕੀਮ। ਔਰ ਇਹ ਸਰਕਾਰ ਨੇ ਠੀਕ ਕੀਤਾ ਜਿਹੜਾ ਵਾਪਸ ਆਪਣਾ ਲਈ ਸਕੀਮ ਹੈ। ਪੰਜਾਬ ਦਾ ਵੀ ਭਲਾ ਹੋਇਆ, ਮੈਂ ਸਮਝਦਾ ਕਿ ਸਰਕਾਰ ਦਾ ਵੀ ਭਲਾ ਹੋਇਆ।
ਸਰਕਾਰਾਂ ਦੀ ਕੀ ਮਜਬੂਰੀਆਂ ਕੀ ਹੋ ਜਾਂਦੀਆਂ ਨੇ ਕਿ ਸਰਕਾਰਾਂ ਨੇ ਲੋਨ ਲੈਣੇ ਸੀ, ਕਰਜ਼ਾ ਹੀ ਬਹੁਤ ਚੜ੍ਹ ਗਿਆ ਪੰਜਾਬ ਦੇ ਸਿਰ ਤੋਂ?
ਮੈਂ ਸਮਝਦਾ ਕਿ ਬਦਕਿਸਮਤੀ ਹੈ ਜਦੋਂ ਸਰਕਾਰਾਂ ਲੋਨ ਲੈ ਕੇ ਕਿਸੇ ਨੂੰ ਨਾ ਸਕੀਮ ਦਿੰਦੇ ਨੇ ਨਾ, ਲੋਨ ਲੈ ਕੇ ਇਹ ਨਹੀਂ ਚਾਹੀਦੀਆਂ। ਸਰਕਾਰ ਆਪਣੀ ਕੋਈ ਸੋਰਸਜ ਪੈਦਾ ਕਰੇ। ਸਰਕਾਰ ਨੇ ਲੱਖ ਕਰੋੜ ਕਮਾਇਆ ਜੀ, ਜੀ ਉਹਦੇ ਚੋਂ 70% ਅਸੀਂ ਆ ਭਲਾਈ ਦੀਆਂ ਸਕੀਮਾਂ ਦੇਵਾਂਗੇ ਜੀ, 30% ਫੇਰ ਰੱਖਾਂਗੇ ਔਖ ਸੌਖ ਵਾਸਤੇ, ਫੇਰ ਤਾਂ ਚੜ੍ਹ ਸਕਦਾ ਹੈ। ਜੇ ਅੱਜ 100 ਕਰੋੜ ਦਾ ਕਰਜ਼ਾ ਹੈ, ਆਪਾਂ ਲੱਖ ਕਰੋੜ ਦਾ ਕਰਜ਼ਾ 2 ਲੱਖ ਕਰੋੜ ਕਰ ਲਈਏ, 4 ਕਰੋੜ ਕਰ ਲਈਏ, ਆਖਰ ਹੋਏਗਾ ਕੀ? ਇਹ ਸਟੇਟ ਦਾ ਪੱਤਣ ਹੋ ਜਾਏਗਾ। ਸਟੇਟ ਦੇਣਦਾਰੀ ਇੰਨੀ ਹੋ ਜਾਊਗੀ ਮਾਨ ਸਾਹਿਬ, ਸਾਹ ਲੈਣਾ ਔਖਾ ਹੋ ਜਾਊਗਾ। ਇਹ ਜਿਹੜੀਆਂ ਸੜਕਾਂ ਤੇ ਆ ਸਿਸਟਮ ਹੈ ਸਾਰਾ, ਬਿਜਲੀ ਹੈ, ਇਹ ਬਿਨਾਂ ਪੈਸਿਆਂ ਤੋਂ ਨਹੀਂ ਹੈ, ਪੈਸਿਆਂ ਨਾਲ ਮਿਲਦੀਆਂ ਨੇ। ਇਹ ਪੈਸਿਆਂ ਨਾਲ ਨਹੀਂ ਇਹ ਮਿਲਦੀਆਂ ਨੇ। ਇਹ ਕੋਈ ਵੀ ਸਰਕਾਰ ਹੈ, ਹੁਣ ਮੈਂ ਸਮਝਦਾ ਕਿ ਹੁਣ ਵਾਲੀ ਸਰਕਾਰ ਮਾਨ ਸਾਹਿਬ ਦੀ ਸਰਕਾਰ ਹੈ, ਇਹਨਾਂ ਨੇ ਬੜਾ ਕੁਝ ਕਿਹਾ ਸੀ। ਜਦੋਂ ਜ਼ਿੰਮੇਵਾਰੀ ਨਹੀਂ ਨਾ ਹੁੰਦੀ, ਬੰਦਾ ਬੜਾ ਕੁਝ ਕਹਿੰਦਾ, ਮੈਂ ਐਂ ਕਰ ਦੂੰਗਾ, ਮੈਂ ਐਂ ਕਰ ਦੂੰਗਾ। ਮੈਂ ਤਾਂ ਕਦੇ ਖੇਤੀ ਕਰੀ ਨਹੀਂ। ਮੈਂ ਤੇ ਤੁਹਾਡੇ ਵਰਗੇ ਜਿਹੜੇ ਕਿਸਾਨ ਖੇਤ ਗਏ, ਕਿਸਾਨ ਕਹਿੰਦਾ ਮੈਂ ਮਰ ਗਿਆ, ਮੈਨੂੰ ਲੱਖ ਰੁਪਏ ਦੀ ਕਮਾਈ ਆ, ਮੈਂ ਕਹਿੰਦਾ ਮੈਂ ਤਾਂ 20 ਲੱਖ ਦੀ ਕਰ ਦੂੰ। ਮੈਨੂੰ ਪਤਾ ਨਹੀਂ ਵਾਹੁਣੀ ਕਿਵੇਂ ਹੈ, ਬੀਜਣੀ ਕਿਵੇਂ ਆ, ਮੰਡੀਕਰਨ ਇਹਦਾ ਕਿਵੇਂ ਹੋਣਾ। ਮੈਂ ਕਹਿਣਾ ਹੀ ਆ ਨਾ ਵੀ ਮੈਂ 20 ਲੱਖ ਕਮਾ ਦੂੰ, ਜਦ ਕਮਾਉਣਾ ਪੈਂਦਾ ਫੇਰ ਪਤਾ ਲੱਗਦਾ। ਆਹ ਸਰਕਾਰ ਨੇ ਵੀ ਬੜਾ ਕਿਹਾ ਸੀ ਅਸੀਂ 40,000 ਕਰੋੜ ਰੇਤੇ ਚੋਂ ਕਮਾ ਦਾਂਗੇ, ਆਹ ਸਕੀਮ ਦੇ ਦਾਂਗੇ, ਆਹ ਸਕੀਮ ਬਿਲਕੁਲ ਕਰਨਾ ਚਾਹੀਦਾ ਸੀਗਾ, ਨਹੀਂ ਹੋਇਆ। ਜਿਹੜੀ ਨਹੀਂ ਹੋ ਪਾ ਸਕਦੀ, ਕਈ ਵਾਰੀ ਆਪਾਂ ਵਾਅਦੇ ਕਰ ਲੈਂਦੇ ਨੇ। ਜਦੋਂ ਬੰਦਾ ਕੁਰਸੀ ਤੇ ਬੈਠਦਾ, ਜਿਸੇ ਕੰਮ 'ਚ ਜਾਣੂ ਹੁੰਦਾ, ਫੇਰ ਪਤਾ ਲੱਗਦਾ ਹੈ। ਸੋ ਮੈਂ ਤਾਂ ਆਖਰ ਇਹੀ ਗੱਲ ਕਹਾਂਗਾ, ਜੇ ਦਾਨ ਦੇਣਾ ਨਾ, ਆਪਣੀ ਜੇਬ ਚੋਂ 10 ਪੈਸੇ ਦੇ ਦਿਓ, ਕਿਸੇ ਤੋਂ ਉਧਾਰੇ ਲੈ ਕੇ ਨਾ ਦਿਓ, ਉਹ ਤੁਹਾਡਾ ਦਾਨ ਲੱਗਣਾ ਨਹੀਂ। ਲੋਕਾਂ ਤੋਂ ਮੰਗਦੇ ਫਿਰੋ ਜੀ ਮੈਂ ਦਾਨ ਦੇਣਾ, ਮੈਨੂੰ ਦੇਈਂ 10 ਰੁਪਈਏ, ਮੈਂ ਗਾਹਾਂ ਦਾਨ ਦੇਣਾ, ਕੀ ਫਾਇਦਾ ਹੋਇਆ ਬਈ? ਤੁਸੀਂ 10 ਪੈਸੇ ਦੇ ਦਿਓ, ਦਾਨ ਤੁਹਾਡਾ ਲੱਗ ਜਾਏਗਾ। ਇਹੀ ਗੱਲ ਆ, ਸਰਕਾਰਾਂ ਆਪਣੀ ਕਮਾਈ ਕਰਕੇ, ਆਪਣੇ ਇਨਕਮ ਸੋਰਸਸ ਪੈਦਾ ਕਰਕੇ ਲੋਕਾਂ ਨੂੰ ਸਕੀਮਾਂ ਦੇਣੀਆਂ ਚਾਹੀਦੀਆਂ। ਪਿੰਡ 'ਚ ਸੁਸਾਇਟੀਆਂ ਨੇ ਹੁਣ, ਕਈ ਸੁਸਾਇਟੀਆਂ ਘਾਟੇ 'ਚ ਨੇ, ਬਹੁਤ ਘਾਟੇ 'ਚ ਨੇ। ਕਈ ਸੁਸਾਇਟੀਆਂ ਐਸੀਆਂ ਨੇ ਪਿੰਡਾਂ ਦੇ ਵਿੱਚ, ਵਧੀਆ ਬੰਦੇ ਨੇ, ਉਹ ਸੋਰਸਸ ਨੂੰ ਚਲਾ ਕੇ, ਗੱਲ ਨੂੰ ਚਲਾ ਕੇ ਉਹ ਮੁਨਾਫੇ 'ਚ ਨੇ, ਉਹਦਾ ਮੁਨਾਫਾ ਵੰਡਿਆ ਜਾਂਦਾ। ਫਿਰ ਉਹ ਅੱਗੇ ਨੂੰ ਲੈਂਦੇ ਨੇ ਸੁਸਾਇਟੀ, ਇੱਕ ਟਰੈਕਟਰ ਹੋਰ ਲੈ ਲਓ ਬਈ ਲੋਕਾਂ ਦੇ ਭਲੇ, ਇਹਦੇ 'ਚ ਆਹ ਪੈਟਰੋਲ ਪੰਪ ਲਵਾ ਲਓ ਬਈ, ਆਹ ਚਾਰ ਦੁਕਾਨਾਂ ਪਾ ਲਓ ਜੀ, ਹੋਰ ਇਨਕਮ ਹੋ ਜਾਏਗੀ। ਉਹ ਪਿੰਡ ਦੀ ਇਨਕਮ ਆ, ਪਿੰਡ ਦੀ ਵੱਧਦੀ ਆ। ਤੇ ਕਈ ਵਧਾ ਲੈਂਦੇ ਨੇ, ਕਈ ਘਟਾ ਲੈਂਦੇ ਨੇ। ਕਈ ਜਗ੍ਹਾ ਸੁਸਾਇਟੀਆਂ ਖਤਮ ਹੋ ਗਈਆਂ ਨੇ, ਕਈ ਜਗ੍ਹਾ ਸੁਸਾਇਟੀਆਂ ਇੰਨੀਆਂ ਪ੍ਰਫੁੱਲਤ ਨੇ, ਲੋਕਾਂ ਨੂੰ ਆਸਰਾ ਬੜਾ ਉਹਦਾ।
ਇਹੀ ਸਟੇਟ ਦਾ ਕਾਰਨ ਹੈ। ਇਹ ਸਟੇਟ ਵੀ ਇੱਕ ਜਿਹੜੀ ਸਰਕਾਰ ਹੈ, ਸੁਸਾਇਟੀ ਹੈ, ਲੋਕਾਂ ਦਾ ਟੈਕਸ ਹੈ ਇਕੱਠਾ ਕਰਨਾ, ਲੋਕਾਂ ਤੋਂ ਇਨਕਮ ਪੈਦਾ ਸੋਰਸਸ ਕਰਕੇ ਟੈਕਸ ਲੈ ਕੇ ਉਹਦੇ ਨਾਲ ਸਰਕਾਰ ਚੱਲਦੀ ਹੈ।
ਬਿਲਕੁਲ, ਲੱਗਦਾ ਨਹੀਂ ਵੀ ਪੰਜਾਬ ਦੇ ਜਿਹੜੇ ਲੋਕ ਨੇ ਉਹ ਬੜੇ ਭੋਲੇ ਭਾਲੇ ਨੇ, ਰਾਜਨੀਤਿਕ ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਨੇ?
ਮੈਂ ਇੱਕ ਗੱਲ ਠੀਕ ਹੈ, ਪੰਜਾਬ ਦੇ ਲੋਕ ਬਹੁਤ ਦਇਆਵਾਨ ਨੇ, ਅੱਜ ਤੋਂ ਨਹੀਂ, ਗੁਰੂਆਂ ਪੀਰਾਂ ਤੋਂ ਲੈ ਕੇ ਹੀ ਲੋਕ ਇੰਨੇ ਦਇਆਵਾਨ ਨੇ। ਪੰਜਾਬ ਦੇ ਲੋਕ ਇੰਨੇ ਦਇਆਵਾਨ ਨੇ, ਕਈ ਵਾਰੀ ਇਮੋਸ਼ਨਲ ਹੋ ਜਾਂਦੇ ਨੇ, ਉਹਨੂੰ ਟੱਚ ਕਰਦੀ ਹੈ, ਐਂ ਟੱਚ ਕਰ ਜਾਂਦੀ ਹੈ ਗੱਲ। ਜਦੋਂ ਇੱਥੇ ਸੀਨੇ 'ਚ ਪੰਜਾਬੀ ਦੇ ਟੱਚ ਕਰ ਗਈ, ਫਿਰ ਉਹ ਬੁਰਾ ਭਲਾ ਨਹੀਂ ਦੇਖਦੇ, ਫਿਰ ਤਾਂ ਪਿੰਡਾ ਸਰ ਕਰਕੇ ਹੀ ਹਟਦੇ ਨੇ। ਕਈ ਵਾਰੀ ਸਾਡੇ ਨਾਲ ਵੀ ਪਿੱਛੇ ਹੁਣ ਹੋਇਆ ਹੀ ਹੈ, ਅਸੀਂ ਸਰ ਕਰੇ ਹੀ ਹੈ, ਸਾਨੂੰ ਹਟਾਇਆ ਹੀ ਹੈ। ਇਹ ਤਾਂ ਜਿਹੜੀ ਪੰਜਾਬੀਆਂ ਨੂੰ ਗੱਲ ਨਹੀਂ ਚੰਗੀ ਲੱਗਦੀ, ਫਿਰ ਤਾਂ ਇਹ ਕਹਿੰਦੇ ਨੇ ਹਟ ਪਿੱਛੇ।
ਬਿਲਕੁਲ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਸਨ ਸਾਬਕਾ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਨੇ, ਜਿੱਥੇ ਸ਼ਲਾਘਾ ਵੀ ਕੀਤੀ ਹੈ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀ, ਜਿਹੜਾ ਕਾਨੂੰਨ ਇਹ ਵਾਪਸ ਲਈ ਹੈ ਪਾਲਿਸੀ, ਵਿਰੋਧੀਆਂ ਦੇ ਨਿਸ਼ਾਨੇ ਸੀ ਇੱਕ ਮਹੀਨੇ ਤੋਂ ਪੰਜਾਬ ਸਰਕਾਰ, ਉਸ ਕਰਕੇ ਪੰਜਾਬ ਦੀ ਮੌਜੂਦਾ ਸਰਕਾਰ ਨੂੰ ਇੱਕ ਪਾਸੇ ਦਾ ਝੁਕਣਾ ਜ਼ਰੂਰ ਪਿਆ, ਪਰ ਇਹ ਜੇ ਪਾਲਿਸੀ ਲਾਗੂ ਹੋ ਜਾਂਦੀ ਤਾਂ ਪੰਜਾਬ ਦਾ ਕਿਸਾਨ ਆ ਉਹ ਉੱਜੜ ਜਾਣਾ ਸੀ, ਪੰਜਾਬ ਦੇ ਪੱਲੇ ਕੁਛ ਨਹੀਂ ਸੀ ਰਹਿਣਾ। ਇਹਨਾਂ ਨੇ ਵੀ ਸ਼ਲਾਘਾ ਕੀਤੀ ਹੈ ਤੇ ਵਿਰੋਧੀ ਵੀ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀ ਸ਼ਲਾਘਾ ਕਰਦੇ ਜ਼ਰੂਰ ਨਜ਼ਰ ਆ ਰਹੇ ਨੇ, ਪਰ ਸਰਕਾਰਾਂ ਨੂੰ ਇਹਨਾਂ ਪਾਲਿਸੀਆਂ ਤੋਂ ਪਹਿਲਾਂ ਸੋਚ ਲੈਣਾ ਚਾਹੀਦਾ, ਆਪਣੇ ਸੂਬੇ ਦੇ ਲਈ ਸੋਚ ਲੈਣਾ ਚਾਹੀਦਾ ਵੀ ਸਾਨੂੰ ਇਸ ਦੇ ਫਾਇਦੇ ਨੇ ਜਾਂ ਇਸ ਪਾਲਿਸੀ ਦੇ ਨੁਕਸਾਨ ਨੇ। ਹੁਣ ਝੁਕ ਕੇ ਕਿਸ ਤਰ੍ਹਾਂ ਅੱਗੇ 27 ਦੀਆਂ ਵੋਟਾਂ ਦੇ ਵਿੱਚ ਜਾਵੇਗੀ? ਪਿੰਡਾਂ ਦੇ ਵਿੱਚ ਹੋਰਡਿੰਗ ਲੱਗ ਚੁੱਕੇ ਸੀ, ਬਾਈਕਾਟ ਕਰ ਦਿੱਤਾ ਗਿਆ ਸੀ, ਪਿੰਡਾਂ ਦੇ ਵਿੱਚ ਨਹੀਂ ਵੜਨ ਦਿੱਤਾ ਜਾਊਗਾ ਆਮ ਆਦਮੀ ਪਾਰਟੀ ਦਾ, ਚਾਹੇ ਕੋਈ ਵਜ਼ੀਰ, ਚਾਹੇ ਕੋਈ ਵਿਧਾਇਕ। ਹੁਣ 27 ਦੀਆਂ ਚੋਣਾਂ ਦੇ ਵਿੱਚ ਰਿਜ਼ਲਟ ਦੱਸਣਗੇ ਲੋਕ ਕਿਸ ਨੂੰ ਫਤਵਾ ਦੇਣਗੇ। ਧੰਨਵਾਦ ਜੀ ਬਹੁਤ ਬਹੁਤ।